ਆਹ ਜੀ ਇਹ ਤੁਹਾਨੂੰ ਦੱਸ ਦਿੱਤਾ ਹੈ ਕਿ ਉਹ ਪਾਣੀ ਕੱਟਾਂਗੇ ਜਦੋਂ ਜ਼ਿਆਦਾ ਜੇ ਨੂੰ ਕੋਈ ਠੀਕ ਲਾਵੇ ਸਾਂਝਾ いい ਬੰਨੀ ਬਧੀਆ ਦੋ ਜਣੇ ਕਰਕੇ ਆ ਗਿਆ ਜੀ ਬਾਬਾ ਇਹਨਾਂ ਨਾਲ ਗੱਲ ਕਰੀਏ 67 ਜਿੱਦਾਂ ਦੇਖ ਰਹੇ ਜੇ ਲੋਈ ਥੋੜਾ ਆ ਹਾਂ ਪਰ ਉਹਨਾਂ ਦੇ ਕੋਲ ਕੋਈ ਨਹੀਂ ਸੀ ਆਪਣੇ ਕੋਲ ਵੀ ਆਈ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਨੋਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਜਿੱਥੇ ਦੇਸ਼ ਦੇ ਇਹਨਾਂ 111 ਯੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਸਰਦਾਰ ਜੀ ਜੀ ਸਿੰਘ ਢੱਲੇਵਾਲ ਦੇ ਮਰਨ ਵਰਤ ਨੂੰ ਅੱਜ 52ਵਾਂ ਦਿਨ ਹੈ ਤੇ ਇਹਨਾਂ ਯੋਧਿਆਂ ਦੇ 111 ਜਿਹੜੇ ਕੱਲ ਨਵੇਂ ਜਗੀਰ ਸਿੰਘ ਢੱਲੇਵਾਲ ਆਏ ਨੇ ਉਹਨਾਂ ਨੂੰ ਇੱਕ ਦੂਸਰਾ ਦਿਨ ਸ਼ੁਰੂ ਹੋ ਗਿਆ ਹੈ ਸਾਡਾ ਇਹ 111 ਦਾ ਜਥਾ ਇਹ ਸਰਦਾਰ ਸੁਖਜੀਤ ਸਿੰਘ ਹਰਦੋ ਚੰਡੇ ਜੀ ਜਿਹੜੇ 26 ਨਵੰਬਰ ਨੂੰ ਜਿਹਨਾਂ ਨੇ ਮੋਰਚੇ ਨੂੰ ਸੰਭਾਲਿਆ ਸੀ ਉਹਨਾਂ ਦੀ ਗਵਾਹੀ ਦੇ ਵਿੱਚ ਇੱਥੇ ਆਇਆ ਹੈ ਤੇ ਅੱਜ ਸਵੇਰ ਦਾ ਸਮਾਂ ਇਹ ਯੋਧੇ ਦੇਖ ਲੋ ਰਾਤ ਦੇ ਕੱਲ ਦੇ ਜਦੋਂ ਬੈਠੇ ਸੀ ਕੱਲ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਇਕੱਲੇ ਪਾਣੀ ਪਾਣੀ ਤੇ ਇਕੱਲਾ ਪਾਣੀ ਪੀਣਾ ਕੋਈ ਅਨਾਜ ਨਹੀਂ ਲੈਣਾ ਤੇ ਅਸੀਂ ਫਿਰ ਤੋਂ ਕਹਿ ਦਈਏ ਜਿਹੜਾ ਇਹ ਦੇਸ਼ ਦਾ ਅन्नदाता ਜਿਹਨੂੰ ਕਿਹਾ ਜਾਂਦਾ ਦੇਸ਼ ਦਾ ਢਿੱਡ ਭਰਦਾ ਦੁਨੀਆ ਦਾ ਢਿੱਡ ਭਰਦਾ ਹੈ ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਐਮਐਸਪੀ ਖਰੀਦ ਗਰੰਟੀ ਕਾਨੂੰਨ ਸੁਆਮੀ ਨਾਸਰ ਯੋਗ ਦੇ ਤਹਿਤ ਫਸਲਾਂ ਦੇ ਭਾਅ ਕਰਜ਼ਾ ਮਾਫੀ ਮਨਰੇਗਾ ਮਜ਼ਦੂਰੀ ਸਮੇਤ 13 ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਜੋਧੇ ਡਟੇ ਹੋਏ ਨੇ ਤੇ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ ਆ ਦੇਸ਼ ਦੀ ਸਰਕਾਰ ਨੇ ਵੀ ਕਿੰਨਾ ਕੁ ਤਸੱਦਦ ਦੇਣੇ ਕਿੰਨੇ ਤਸੀਹੇ ਦੇਣੇ ਆ ਕਿਸਾਨਾਂ ਨੂੰ ਰਾਤ ਨੂੰ ਬਰਸਾਤ ਹੋ ਗਈ ਸੀ ਬਰਸਾਤ ਦੇ ਵਿੱਚ ਵੀ ਫੌਰੀ ਤੋਰ ਤੇ ਉੱਤੇ ਜਿਹੜਾ ਇਹ ਟੈਂਪਰੇਰੀ ਟੈਂਟ ਲਾਇਆ ਸੀ ਫਿਰ ਤਰਪਾਲਾਂ ਪਾਈਆਂ ਗਈਆਂ ਲੇਕਿਨ ਇਹ ਜੋਧੇ ਟਸ ਤੋਂ ਮਸ ਨਹੀਂ ਹੋਏ ਇਹ ਆਪਣੇ ਇੱਥੇ ਡਟੇ ਰਹੇ ਨੇ ਠੱਡੀ ਛੜਕ ਦੇ ਉੱਪਰ ਇੱਕ ਛੋਟਾ ਜਿਹਾ 3 ਇੰਚ ਦਾ ਗੱड्डा ਤੇ ਉੱਪਰ ਕੰਬਲ ਤੇ 111 ਸਾਥੀ ਨੇ ਤੁਸੀਂ ਜਦੋਂ ਵੀਡੀਓ ਕਮਾ ਕੇ ਵੀਰ ਨੇ ਦਿਖਾਈ ਦੇਖ ਲਈ ਇਹ ਹਾਲਾਤ ਦੇਖ ਲੋ ਦੇਸ਼ ਦੇ ਅਨਦਾਜ਼ਾ ਦੇ ਤੇ ਦੂਜੇ ਵੀਰਾਂ ਨੂੰ ਵੀ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅਪੀਲ ਹੈ ਆਓ ਵੀਰਾਂ ਘੱਟਦੇ ਹੋਏ ਖਨੋਰੀ ਮੋਰਚੇ ਤੇ ਪਹੁੰਚੋ ਜੇ ਤੁਸੀਂ ਖਨੋਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ ਫਿਰ ਆਪਣੇ ਆਪ ਨੂੰ ਮਾਫ ਨਹੀਂ ਕਰ पाओगे ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲੋ ਤੇ ਲੋਕ ਛੜਕਾ ਤੋਂ ਟੱਪਦੇ ਸੀ ਕਿਸੇ ਨੂੰ ਨਹੀਂ ਪਤਾ ਸੀ ਬਥੇ ਇਤਿਹਾਸ ਰਚਿਆ ਜਾਣਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਉਹਦੀ ਸਿਹਤ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਗੀ ਸਿੰਘ ਡੱਲੇਵਾਲ ਹੀ ਕਿਉਂ ਅਸੀਂ ਕਿਉਂ ਨਹੀਂ ਤੇ ਹੁਣ ਇਹ ਸਾਰੇ ਜਗੀ ਸਿੰਘ ਡੱਲੇਵਾਲ ਬਣ ਚੁੱਕੇ ਨੇ ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਮੋਰਚੇ ਨੂੰ ਚੜ੍ਹਦੀ ਕਲਾ 'ਚ ਜਿੱਤ ਵੱਲ ਜਾਣ ਵਾਸਤੇ ਇਹਨਾਂ ਸਾਥੀਆਂ ਦਾ ਹੌਸਲਾ ਵਧਾਈ ਵਾਸਤੇ ਇਹਨਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੋਰੀ ਮੋਰਚੇ ਤੇ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ